स्वाहा। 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 स्वाहा।
ਕਾਲ ਹਰ, ਕਸ਼ਟ ਹਰ, ਕਸ਼ਟ ਹਰ, ਦੁਖ ਹਰ, ਦੁਖ ਹਰ, ਦਰਿਦਰ ਹਰ, ਦਰਿਦਰ। बोल बांके बिहारी लाल की।
ॐ त्र्यम्बकं यजामहे सुगन्धिं पुष्टिवर्धनम् उर्वारुकमिव मृत्युर्मोक्षीयमामृतात्।
ਹਾਂਜੀ। ਹਾਂਜੀ ਸਰ, ਜਿਹੜਾ ਅੱਜ ਦਾ ਹਵਨ ਹੋਇਆ ਉਹਦੇ ਬਾਰੇ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ। ਬਾਕੀ ਸਾਰੇ ਅੱਜ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਨਿਰਜਲਾ ਏਕਾਦਸ਼ੀ ਦੀ ਬਹੁਤ ਬਹੁਤ ਮੁਬਾਰਕਾਂ। ਅੱਜ ਸਾਡੇ ਪੰਜਾਬ ਪ੍ਰਧਾਨ ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਸਾਰੇ ਪੰਜਾਬ ਦੇ ਵਿੱਚ ਸਾਡੇ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਅੱਜ ਹਵਨ ਯੱਗ ਕੀਤਾ ਗਿਆ ਔਰ ਸੁੱਖ ਸ਼ਾਂਤੀ ਲਈ, ਵਿਸ਼ਵ ਦੀ ਔਰ ਪੰਜਾਬ ਦੀ ਸੁੱਖ ਸ਼ਾਂਤੀ ਲਈ ਇਹ ਜਿਹੜਾ ਹਵਨ ਯੱਗ ਕੀਤਾ ਗਿਆ। ਅੱਜ ਦੇ ਅਸੀਂ ਜਿਹੜਾ 84 ਦਾ ਦੌਰ ਨਿਕਲ ਕੇ ਗਿਆ, ਸਾਰਿਆਂ ਨੂੰ ਪਤਾ ਹੈ, ਉਸ ਟਾਈਮ ਸਾਡੇ ਜਿਹੜੇ ਸੈਨਿਕਾਂ ਨੇ ਔਰ ਸਾਡੇ ਲੀਡਰਸ ਨੇ, ਸਾਡੇ ਪੁਲਿਸ ਦੇ ਜਵਾਨਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਉਸ ਟਾਈਮ, ਤੇ ਉਹਨਾਂ ਦੀ ਸ਼ਾਂਤੀ ਲਈ, ਉਹਨਾਂ ਦੀ ਸ਼ਰਧਾ ਪੂਰਵਕ ਅਸੀਂ ਉਹਨਾਂ ਨੂੰ ਹਵਨ ਯੱਗ, ਸ਼ਰਧਾਂਜਲੀ ਦਿੱਤੀ ਹੈ ਹਵਨ ਯੱਗ ਕਰਕੇ। ਤੇ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਪੰਜਾਬ ਵਾਸੀਆਂ ਨੂੰ ਕਿ ਆਉਣ ਵਾਲਾ ਸਮੇਂ ਜਿਹੜਾ ਆ ਉਹ ਸੁੱਖ ਸ਼ਾਂਤੀ ਨਾਲ ਬੀਤੇ ਔਰ ਸਾਰਿਆਂ ਨੂੰ ਵਿਸ਼ਵ ਦੇ ਵਿੱਚ, ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਸਾਰੀ ਸੁੱਖ ਸ਼ਾਂਤੀ ਬਣੀ ਰਹੇ ਔਰ ਆਪ ਸਾਰੇ ਜਿੰਨੇ ਵੀ ਧਰਮਾਂ ਦੇ ਲੋਕ ਹੈਗੇ ਆ, ਉਹ ਆਪਸ 'ਚ ਭਾਈਚਾਰੇ ਨਾਲ ਰਹਿਣ ਔਰ ਸੁੱਖ ਸ਼ਾਂਤੀ ਨਾਲ ਰਹਿਣ।
ਸਰ, ਭਾਰਤ ਦੇ ਵਿੱਚ ਹਰ ਧਰਮ ਦੇ ਜਿਹੜੇ ਲੋਕ ਹੈਗੇ ਆ ਤੇ ਹਵਨ ਦੇ ਜ਼ਰੀਏ ਤੁਸੀਂ ਕੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹੋਗੇ ਵੀ ਆਪਸੀ ਜਿਹੜਾ ਭਾਈਚਾਰਾ ਕਾਇਮ ਰਵੇ?
ਜੀ ਬਿਲਕੁਲ, ਜਿਸ ਤਰ੍ਹਾਂ ਹੁਣ ਵਿਸ਼ਵ ਯੁੱਧ ਸਾਰੇ ਦੇਸ਼ ਜਿਹੜੇ ਆ ਵਿਸ਼ਵ ਯੁੱਧ ਵੱਲ ਵੱਧ ਰਹੇ ਆ ਤੇ ਜਿੱਦਾਂ ਯੂਰਪ ਦੇ ਵਿੱਚ ਇਸ ਟਾਈਮ ਬਹੁਤ ਭਿਅੰਕਰ ਲੜਾਈ ਚੱਲ ਰਹੀ ਆ ਔਰ ਫਿਲਹਾਲ ਸਾਡੇ ਮਹੀਨਾ ਕੁ ਹੋਇਆ ਸਾਡੀ ਜਿਹੜੀ ਭਾਰਤ ਦੇਸ਼ ਦੀ ਲੜਾਈ ਜਿਹੜੀ ਆ ਉਹ ਪਾਕਿਸਤਾਨ ਨਾਲ ਹੋ ਕੇ ਹਟੀ ਹੈਗੀ ਆ। ਤੇ ਅਸੀਂ ਇਸ ਹਵਨ ਯੱਗ ਦੇ ਕਰਕੇ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਵਿਸ਼ਵ ਹੈ ਉਹ ਸੁੱਖ ਸ਼ਾਂਤੀ ਨਾਲ ਰਵੇ ਔਰ ਸੁੱਖ ਸ਼ਾਂਤੀ ਬਣੀ ਰਵੇ।